ਆਇਆ ਸਾਰਾ ਕੁਝ ਐਵੇਂ ਹੌਸਲਾ ਨਹੀਂ ਛੱਡਣਾ ਥੈਂਕ ਯੂ ਭੈਣ ਦਾ ਸਾਰਿਆਂ ਦਾ ਇੱਕ ਨੇ ਮੇਰੀ ਬੇਨਤੀ ਮੰਨ ਲਈ ਸੋ ਆਓ ਭਲਾ ਜੀ ਮੇਕਾ ਜਿੰਦਾਬਾਦ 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 ਜਿੰਦਾ ਸਰਕਾਰ ਮੁਰਦਾਬਾਦ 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 ਵਿੱਤ ਮੰਤਰੀ ਮੁਰਦਾਬਾਦ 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 ਮੈਂ ਤੇ ਵੀ ਤਸਕਤਰ ਨੂੰ ਵੀ ਕਹਿਣਾ ਸੀ ਪਰ ਵਿੱਤ ਸਕੱਤਰ ਸਮਝ ਨਹੀਂ ਕਹਿ ਰਹੇ ਜੇ ਸੁਣ ਰਹੇ ਤੇ ਸੁਨੋ ਤੁਹਾਡੇ ਵਾਲਿਆਂ ਵੀ ਤੁਸੀਂ ਬਹੁਤ ਡੈਡੀਕੇਟਡ ਪਰਸਨ ਹੋ ਤੁਸੀਂ ਪੰਜਾਬ ਸਰਕਾਰ ਨੂੰ ਅਪਲਿਫਟ ਕਰ ਦਿੰਦੇ ਹੋ ਜਿਹੜੇ ਵਿਭਾਗ ਚ ਜਾਂਦੇ ਆ ਉਹਦੀ ਕਾਇਆਕਲਪ ਕਰ ਦਿੰਦੇ ਹੋ ਪਰ ਤੁਹਾਡੇ ਨੋਟਿਸ ਕੁਛ ਲਿਆਦਾ ਸ੍ਰੋਪ ਪ੍ਰਿੰਸੀਪਲ ਸੈਕਟਰੀ ਵਿੱਤ ਜੀ ਕ੍ਰਿਸ਼ਨ ਕੁਮਾਰ ਜੀ ਸੁਣੋ ਖਜ਼ਾਨਾ ਕਿਵੇਂ ਆਪਣੇ ਤੁਹਾਨੂੰ ਦਿਮਾਗ ਨਹੀਂ ਦਿੱਤਾ ਕਿ ਤੁਹਾਨੂੰ 3.5 ਲੱਖ ਰੁਪਈਆ ਤੇ ਅਪਾਇੰਟਮੈਂਟ ਹੋਈ ਹੋਈ ਆ ਤੁਸੀਂ ਇੰਨੀਆ ਮੋਟੀਆਂ ਤਨਖਾਹਾਂ ਲੈ ਰਹੇ ਹੋ ਫਿਰ ਵੀ ਦਿੱਲੀ ਵਾਲੇ ਅਲੀ ਕੀਲਾ ਨਾਲ ਕਿਉਂ ਨਹੀਂ ਸੀਐਨ ਸਾਹ ਨੂੰ ਦੱਸਦੇ ਇਹ ਸਾਡਾ ਕਹਿੰਦੇ ਜਿਹਦੀ ਲਾਤੀ ਉਹਦੀ ਮੱਜ ਜੇ ਤੁਹਾਡੇ ਹੱਥ 'ਚ ਪਾਵਰ ਆ ਜਾਂ ਸਰਕਾਰ ਦੇ ਹੱਥ 'ਚ ਪਾਵਰ ਆ ਤੇ ਤੁਸੀਂ ਸਾਡੇ ਅਗੇ ਉੱਤੇ ਡਾਂਚੋ ਖੜੋ ਇਹਨਾਂ ਨੂੰ ਡੀਏ ਨਹੀਂ ਦੇਣਾ ਤਾਂ ਫਿਰ ਤੁਸੀਂ ਡੀਏ ਕਿਉਂ ਲੈਣਾ ਕਹਿੰਦੇ ਸਾਡੇ ਸੈਂਟਰ ਦੇ ਰੂਲ ਆ ਤੇ ਫਿਰ ਡੀਏ ਵੀ ਸੈਂਟਰ ਤੋਂ ਲਾਉਣਾ ਕੁਸ਼ਨ ਕੁਮਾਰ ਜੀ ਤੁਸੀਂ ਡੀਏ ਖਾ ਲਓ ਤੇ ਸਾਨੂੰ ਫਿਰ ਯਾਰ ਖਾਣ ਨੂੰ ਕੀ ਦੇ ਦੋ ਕਹਿੰਦੇ ਜਿਵੇਂ ਹੁਣੇ ਸਾਥੀਆਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਸੋਟਾ ਪਾਈਆਂ ਹੁਣ ਕੰਪੇਅਰ ਕਰ ਲਓ ਜਦੋਂ ਬਾਦਲ ਸਰਕਾਰ ਸੀ ਕਾਲੀਆਂ ਦੀ ਸਰਕਾਰ ਸੀ ਇਹ ਡੀਏ ਆਈਐਸ ਨਾਲ ਲਿੰਕ ਕਰ ਦਿੱਤਾ ਸੀ ਕਿਸੇ ਹੋਰ ਨੇ ਆ ਕੇ ਦਿਲ ਕੀਤਾ ਕਾਂਗਰਸ ਨੇ ਕਿ ਇਹਨਾਂ ਨੇ ਸਾਰਾ ਕੁਝ ਹੀ ਡੀਲਿੰਗ ਕਰਤਾ ਇਹਨਾਂ ਨੇ ਸੈਂਟਰ ਤੋਂ ਵੀ ਡੀਲਿੰਗ ਕਰਤਾ ਉਹਨਾਂ ਨੇ ਆਈਐਸ ਤੋਂ ਡੀਲਿੰਗ ਕੀਤਾ ਸੀ ਸੋਹ ਕ੍ਰਿਸ਼ਨ ਕੁਮਾਰ ਜੀ ਸਾਰਿਆਂ ਦੇ ਇੱਕ ਤੱਕੜੀ ਦੇ ਤੋਲ ਜੇ ਤੁਸੀਂ ਚੀਫ ਬਣਿਆ ਤੁਸੀਂ ਕਹਿੰਦੇ ਤੁਹਾਡੇ ਬਾਰੇ ਕਿਹਾ ਜਾਂਦਾ ਵੀ ਤੁਸੀਂ ਡੈਡੀਕੇਟਡ ਹੋ ਤੁਸੀਂ ਜਿਹੜੇ ਇਨਸਾਫ ਕਰਦੇ ਹੋ ਤੇ ਸਾਡੇ ਨਾਲ ਵੀ ਇਨਸਾਫ ਕਰੋ ਉਹ ਇਨਸਾਫ ਸਾਡੇ ਨਾਲ ਵੀ ਕਰੋ ਤੇ ਜਾਂ ਸਾਰੇ ਇਹ ਸੌਫਟਵਰ ਦਾ ਪੱਤਾ ਕੱਢ ਦੋ ਫਿਰ ਅਸੀਂ ਮਿਲ ਗੱਲ ਕਰਦੇ ਹਾਂ ਦੂਜੀ ਗੱਲ دوستੋ ਗੱਲ ਹੋਈ ਸੀ ਸਪੈਸ਼ਲ ਪਹਿਲੀ ਲੈਟਰ ਕੱਢੀ ਗਈ ਕਿ ਕਿਹੜਾ 5 ਵਜੇ ਤੋਂ ਬਾਅਦ ਕੰਮ ਕਰਦੇ ਆ ਉਹਨਾਂ ਦੀ ਲਿਸਟਾ ਦਿੱਤੀ ਜਾਵੇ ਉਹ ਕਹਿੰਦਾ ਢੂੜਵਾ ਜਿਹੜਾ ਹੈ ਕਹਿੰਦਾ ਲੈਟਰ ਲਿਖ ਕੇ ਕਹਿੰਦਾ ਵੀ ਮੇਰੇ ਆਂ ਐਮਪਲਾਈ ਅੱਜ 5 ਵਜੇ ਤੋਂ ਬਾਅਦ ਰੁਕਣਗੇ ਕੌਣ ਕਹਿੰਦਾ ਸਾਰਾ ਤਾਂ ਅਨਫੀਸ਼ੀਅਲੀ ਹੁੰਦਾ ਤੇ ਜਦੋਂ ਅਨਫੀਸ਼ੀਅਲੀ ਹੁੰਦਾ ਮੈਂ ਅਸੀਂ ਇਹਨਾਂ ਨੂੰ ਮੰਗ ਕਰਦੇ ਤੁਸੀਂ ਆਫੀਸ਼ੀਅਲੀ ਕਰੋ ਆਪਣੇ ਅਫਸਰਾਂ ਨੂੰ ਕਿ ਜਿਹੜੀ ਵੀ ਬ੍ਰਾਂਚ ਦੇ ਕਿਸੇ ਵੀ ਕਰਮਚਾਰੀ ਅਧਿਕਾਰੀ ਨੂੰ ਉੱਤ ਅੰਦਰ ਫੈਕਟਰੀ ਨੂੰ ਕਿਸੇ ਨੂੰ ਵੀ ਰੋਕਣਾ ਚਿੱਠੀ ਕੱਢ ਕੇ ਰੋਕੋ ਤਾਂ ਕਿ ਤੁਹਾਨੂੰ ਰਿਕਾਰਡ ਉਪਲਬਧ ਹੋ ਸਕੇ ਕਿ 5 ਵਜੇ ਤੋਂ ਬਾਅਦ ਕੌਣ ਬੈਠੇ ਸੀ ਨਜ਼ਰ ਕੰ ਤੁਸੀਂ ਕਰੋ ਜਦੋਂ ਅਸੀਂ ਮੰਗ ਕਰੀਏ ਕਿਉਂ ਬਾਹੂ ਕੰਮ ਨਹੀਂ ਕਰਦੇ ਤੇ 5 ਵਜੇ ਤੋਂ ਬਾਅਦ ਬੈਠਦੇ ਸ਼ਰੀਆ ਇੱਕ ਵਾਰ ਬੈਠਦੇ ਇਹ ਕਰੇ ਕਿਤੇ ਜਾਂ ਉਹਨਾਂ ਨੂੰ ਕਹਾਂ ਤੁਸੀਂ ਅਪਰੀਸ਼ੀਏਸ਼ਨ ਦੇ ਦਿੱਤੀ ਸਭ ਦੋਸਤੋ ਲੜਨਾ ਪੈਣਾ ਆ ਸਟੇਜ ਤੇ ਖੜ ਕੇ ਮੇਰੇ ਕਹਿਣਾ ਕੁਝ ਹੋਰ ਪਰ ਨਹੀਂ ਅੱਬ ਗੱਲ ਜਿਹੜੇ ਤੁਹਾਡੇ ਦੁੱਖਾ ਦੇ ਦਾਂਗੇ ਯਾਦ ਰੱਖੋ ਇਕਤਾ ਜੀ ਬਾਲਾ ਨਹੀਂ ਕਹਿੰਦੇ ਕਿ ਆ ਗੱਲਾਂ ਪਿੱਛੇ ਆਹ ਡਿਮਾਂਡ ਆ ਡਿਮਾਂਡ ਪਹਿਲੀ ਤਾਂ ਗੱਲ ਆ ਐਸੋਲੂਸ਼ਨ ਆਪਣਾ ਡਿਮਾਂਡ ਪੱਤਰ ਨਾਲ ਲਿਆਇਆ ਕਰੇ ਜਿਹੜੀ ਗੱਲ ਕਰਦਾ ਉਹਨੂੰ ਦਿਖਾ ਦਿਓ ਜਦੋਂ ਕੁਝ ਕੰਮ ਕਰਨਾ ਪ੍ਰਾਇਓਰਟੀ ਦਿੱਤੀ ਜਾਂਦੀ ਸਾਂਝੀ ਮੰਡਾ ਨੂੰ ਸਭ ਤੋਂ ਪਹਿਲੇ ਨੰਬਰਾਂ ਦਾ ਜਿਹਦੇ ਵਿੱਚ 100% ਸਾਕੀ ਫੈਕਟਡ ਉਹਦਾ ਨੰਬਰ 1 ਹੁੰਦਾ ਅਗਰ ਇੱਕ ਬੰਦਾ ਕਹਿੰਦਾ ਕਿ ਮੈਂ ਨਹੀਂ ਆਣਾ ਮੈਂ ਨਹੀਂ ਆਣਾ ਮੇਰੀ ਇਹਦੇ ਚ ਮੰਗ ਨਹੀਂ ਉਹਦੇ ਨਾਲ ਫੈਕਟਡ ਕਿੰਨੇ ਹੋਣਗੇ 10 20 25 30 50 100 ਤੇ ਬਾਕੀ ਜਿਹੜੇ ਸਾਰੇ ਦਫ਼ਤਰਾਂ ਦਾ 39000 ਨਾਲ 39900 ਬੰਦਾ 4000 ਚੋਂ ਕੀ ਉੱਪਰ ਮੰਗ ਪਾ ਕੇ 100 ਗੱਲ 100 ਬੰਦਿਆਂ ਦੀ 43 ਮੌਸਮ ਨੂੰ ਕੱਟ ਦਈਏ ਉਹਨਾਂ ਬਾਰੇ ਕੀ ਕਹਿੰਦੇ ਮੈਂ ਇੱਕ ਪਿੱ ਇੱਕ ਇੱਕ ਗੱਲ ਨਹੀਂ ਕਰਦਾ ਮੈਂ ਕਾਮਨਲੀ ਗੱਲ ਕਰਦਾ ਕਾਮਨ ਸੈਂਸ ਹੈ ਕਹਿੰਦੀ ਆ ਕਿ ਪਹਿਲੇ 100% ਵਾਲੀ ਮੰਗ ਉਹ ਫਿਰ ਉੱਪਰ ਰੱਖੋ ਪਰ ਉਹਦੇ ਵਿੱਚ ਕੈਮਰਾ ਪ੍ਰਾਇੋਰਟੀ ਹੁੰਦੀ ਸਮੇਂ ਦੀ ਜਿਵੇਂ ਉਹਨਾਂ PCS ਅਫਸਰਾਂ ਦੀ ਦੱਸੀ ਹੈ ਪ੍ਰਾਇੋਰਟੀ ਆ ਕਿ ਆਉਣ ਸਮੇਂ ਤੇ ਟੈਸਟ ਆ ਗਿਆ ਕਿਤੇ ਲੰਘ ਨਾ ਜਾਵੇ ਸਾਨੂੰ ਮੌਕਾ ਮਿਲ ਜੇ ਠੀਕ ਆ ਮੰਗ ਚ ਕਿਤੇ ਹੋਵੇ ਪਰ ਇਹ ਗੱਲ ਉੱਥੇ ਆ ਕੇ ਦੱਸੀ ਜਾ ਸਕਦੀ ਆ ਵੀ ਇਹਨੂੰ ਪ੍ਰਾਇੋਰਟੀ ਦਿੱਤੀ ਜਾਵੇ ਜਲਦੀ ਕਰ ਦਿੱਤਾ ਜਾਵੇ ਕੁਝ ਸਾਥੀਆਂ ਨੂੰ ਸਾਡੇ ਡੀਪੀਆਰ ਦੇ ਸਾਥੀਆਂ ਨੂੰ ਸਾਡੇ ਬਰਾਬਰ ਡੀਏ ਜਾਂ ਹੋਰ ਪੱਤੇ ਨਹੀਂ ਮਿਲ ਰਹੇ ਠੀਕ ਆ ਉਹ ਵੀ ਗੱਲ ਕਰਨੀ ਪੈਂਦੀ ਆ ਕਰਾਂਗੇ ਜੋ ਕਹਤੋਂ ਉਹ ਕਰਾਂਗੇ ਪਰ ਇਹ ਨਹੀਂ ਕਹਿਣਾ ਕਿ ਅਸੀਂ ਨਹੀਂ ਆਉਣਾ ਜੇ ਤੇ ਇੱਕ ਚੀਜ਼ ਨਹੀਂ ਮਿਲ ਰਹੀ ਬਾਕੀ ਡੀਏ ਤੁਹਾਨੂੰ ਨਹੀਂ ਮਿਲਣਾ ਪੁਰਾਣੀ ਪੈਨਸ਼ਨ ਤੁਹਾਨੂੰ ਨਹੀਂ ਮਿਲਣੀ ਜੇ ਸਪੈਸ਼ਲ ਪੇ ਮਿਲਦਾ ਤੁਹਾਨੂੰ ਨਹੀਂ ਮਿਲ ਰਹੀ ਪੂਰੀ ਤਨਖਾਹ ਜਿਹੜੀ ਉਹ ਨਹੀਂ ਉਹਨਾਂ ਨੇ ਲੜਨਾ ਸੋ ਕਹਿਣ ਤੋਂ ਮਤਲਬ ਸਾਰਿਆਂ ਦੀਆਂ ਡਿਮਾਂਡਾਂ ਜ਼ਰੂਰੀ ਹੈ ਆਪਾਂ ਨਹੀਂ ਰੁੱਸਣਾ ਤਕੜੇ ਹੋਵੋ ਜੇ ਕੋਈ ਐਸੋਸੀਏਸ਼ਨ ਕੋ ਗਲਤੀ ਹੁੰਦੀ ਹੈ ਮੇਰੇ ਕੋਲ ਜਾਓ ਲੜਮਾਂ ਵੀ ਚਲੋ ਸਾਡਾ ਫਰਜ਼ ਆ ਪਰ ਉਹ ਇੱਕ ਮਦਾਰੇ ਚ ਰੱਖ ਕੇ ਉਹਨਾਂ ਦੇ ਨਾਲ ਚਲੋ ਉਹਨਾਂ ਨੂੰ ਸਮਝਾਓ ਜੇ ਕਿਤੇ ਟਾਈਮ ਲੱਗਦਾ ਉਹਦੇ ਨਾਲ ਜਾਓ ਪਰ ਲੜੀਏ ਜ਼ਰੂਰ ਕਿਉਂਕਿ ਬਾਕੀ ਮੰਗਾ ਵੀ ਤੇ ਤੁਹਾਡੀ ਹੀ ਹੈ ਨਾ ਉਹ ਕੱਲੀ ਇਹਨਾਂ ਦੀ ਤੇ ਨਹੀਂ ਹੈਗੀਆਂ ਸੋ ਸਾਥੀਓ ਇਹ ਛੋਟੀਆਂ ਛੋਟੀਆਂ ਗੱਲਾਂ ਨੂੰ ਭੁੱਲ ਕੇ ਅੱਗੇ ਲੜੀਏ ਤੇ ਦੇਖੋ ਪ੍ਰਧਾਨ ਸਾਹਿਬ ਨੇ ਕਹੇ ਸੀ ਲੁਧਿਆਣੇ ਟੀਚਰਾਂ ਨੇ ਬੀਬੀਆਂ ਭੈਣਾਂ ਨੇ ਭਾਈਆਂ ਨੇ ਕੀ ਕੀਤਾ ਹਜ਼ਾਰਾਂ ਦੇ ਕੱਟ ਸੀ ਆਮ ਆਦਮੀ ਪਾਰਟੀ ਦੇ ਅੱਗੇ ਲੰਮੇ ਪੈ ਗਏ ਚੜਾ ਦੋ ਗੱਡੀਆਂ ਗਾਹ ਪੈ ਗਿਆ ਉਹ ਪੋਸਟ ਲੱਖਾਂ 'ਚ ਸ਼ੇਅਰ ਹੋ ਗਈ ਸਰਕਾਰ ਅੰਡਰ ਪ੍ਰੈਸ਼ਰ ਆ ਗਈ ਪੋਲੀਟੀਕਲ ਪਾਰਟੀਆਂ ਨੇ ਮੁੱਦਾ ਚੱਕ ਲਿਆ ਕਿੱਥੋਂ ਕਿਉਂਕਿ ਉਹਨਾਂ ਨੇ ਉਹ ਕਾਰਨਾਮਾ ਕੀਤਾ ਤਾੜੀਆਂ ਨਾਲ ਸਾਥੀ ਆਲੀ ਆਪਾਂ ਮਾਣਯੋਗ ਜੀ ਜਿੰਦਾਬਾਦ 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 ਸਾਡੇ ਆਕਾ ਜਿੰਦਾਬਾਦ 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 ਕਿ ਉਹਨਾਂ ਨੂੰ ਦੇਖ ਕੇ ਆਪਣਾ ਵੀ ਦਿਲ ਕਰਦਾ ਕਿ ਆਪਾਂ ਵੀ ਇਹੋ ਜਿਹਾ ਕਰੀਏ ਤੇ ਜੇ ਕਰਦੇ ਆ ਉਹਨੂੰ ਸ਼ੇਅਰ ਕੌਣ ਕਰੂ ਇੱਥੇ ਜਿੰਨੇ ਸਾਥੀ ਬੈਠੇ ਆ ਤੁਸੀਂ ਖੁਦ ਸੋਚੋ ਤੁਹਾਡੇ ਚ ਸਾਝਾ ਮੁਲਾਜ਼ਮ ਮੰਚ ਤੇ ਪੰਜਾਬ ਸਿਵਲ ਸੈਕਟਰੀਏਟ ਜੀ ਜਿਹੜੀ ਐਸੋਸੀਏਸ਼ਨ ਦਾ ਪੇਜ ਆ ਉਹਦੇ ਮੈਂਬਰ ਕਿੰਨੇ ਕ ਜਿਹੜੇ ਮੈਂਬਰ ਹੱਥ ਫੜੇ ਕਰੋ ਬਸ 1 2% ਫਿਰ ਸੁਣ ਲੋ ਪੰਜਾਬ ਸਿਵਲ ਸੈਕਟਰੀਏਟ ਦਾ ਇੱਕ ਪੇਜ ਆ ਉਹਨੂੰ ਜੁਆਇਨ ਕਰੋ ਸਾਂਝਾ ਮਲਾਜਮ ਮੰਚ ਇੱਕ ਪੇਜ ਆ ਜਿਹੜਾ ਚੰਗੀ ਪਰਫਾਰਮੈਂਸ ਕਰ ਰਿਹਾ ਜਦੋਂ ਵੀ ਉੱਤੇ ਕੋਈ ਨਾ ਕੋਈ ਆਪਣੀ ਪੋਸਟ ਪੈਂਦੀ ਆ ਤਾਂ ਬਹੁਤ ਉੱਪ ਜਾਂਦੀ ਜਿਹੜੇ ਪੋਲੀਟੀਕਲ ਲੋਕ ਵੀ ਉਹਨੂੰ ਸੁਣਦੇ ਆ ਤੇ ਤੁਹਾਡੀ ਗੱਲ ਕਰਦੇ ਆ ਵੀ ਆਪਣੇ ਪੇਜ ਪ੍ਰਮੋਟ ਕਰੋ ਮੁਲਾਜ਼ਮਾਂ ਦੇ ਉਹਨਾਂ ਦਾ ਇੱਕ ਲੜਾਈ ਦਾ ਮੈਦਾਨ ਜਿਹੜਾ ਹੈਗਾ ਧਰਤ ਤੇ ਤੇ ਦੂਜਾ ਸੋਸ਼ਲ ਮੀਡੀਆ ਤੇ ਸੋਸ਼ਲ ਮੀਡੀਆ ਦੀ ਸਰਕਾਰ ਉਹ ਤੁਹਾਡਾ ਪ੍ਰੈਸ਼ਰ ਸੋਸ਼ਲ ਮੀਡੀਆ ਤੇ ਵੀ ਦੇਖਦੀ ਆ ਉਹ ਕੀ ਕਰਦੀ ਆ ਇੱਕ ਝੂਠੀ ਜੀ ਮੰਗ ਕੱਢਦੀ ਆ ਝੂਠਾ ਜਿਹਾ ਕੰਮ ਕਰਦੀ ਆ ਉਹਦੇ ਉੱਤੇ ਮੰਨ ਲੈ ਇੱਕ ਕਰੋੜ ਦਾ ਖਰਚ ਕੀਤਾ ਕਰਦੀ ਆ ਕਿ ਉਹਦੇ ਉੱਤੇ 500 ਕਰੋੜ ਦਾ ਖਰਚ ਐਡਵਰਟਾਈਜ਼ਮੈਂਟ ਤੇ ਲਾ ਦਿੰਦੀ ਆ ਅਸੀਂ ਕਰਤਾ 1 ਕਰੋੜ ਪਿੱਛੇ 500 ਕਰੋੜ ਲਾਉਂਦੇ ਆ ਕਿਉਂ ਇੰਨਾ ਜਿਹੜਾ ਪੰਜਾਬ ਵਾਸੀ ਆ ਉਹਦੇ ਦਿਮਾਗ 'ਚੇ ਬਿਠਾ ਦਈ ਅਸੀਂ ਇਹ ਕੰਮ ਕੀਤਾ ਕਿ ਤੁਸੀਂ ਕਿਉਂ ਨਹੀਂ ਕਰਦੇ ਹਰ ਪਾਰਟੀ ਕਰ ਰਹੀ ਆ ਸੋਸ਼ਲ ਮੀਡੀਆ ਦਾ ਜਮਾਨਾ ਕੋਈ ਕਤਲ ਹੋ ਰਹੇ ਨੇ ਇਹਦੇ ਪਿੱਛੇ ਮਿਸਯੂਜ਼ ਵੀ ਹੋ ਰਿਹਾ ਪਰ ਤੁਸੀਂ ਇਹਨੂੰ ਪੋਜੀਟਿਵਲੀ ਯੂਜ਼ ਕਰਿਆ ਕਰੋ ਇਹ ਲੜਾਈ ਦਾ ਇੱਕ ਬਹੁਤ ਵੱਡਾ ਹਥਿਆਰ ਆ ਪ੍ਰਿਥਵੀ ਮਜਾਇਲਾ ਆਕਾਸ਼ ਮਜਾਇਲਾ ਇਹਨੂੰ ਛੱਡੋ ਨਾ ਸੋ ਦੋਸਤੋ ਏਕਤਾ ਪਰ ਰੱਖਣੀ ਐ ਜਿੰਨੇ ਵੀ ਲੁਧਿਆਣੇ 'ਚ ਲੜ ਰਹੇ ਚਾਹੇ ਉਹ ਏਡੇ ਵੱਡੇ ਵੱਡੇ ਸ਼ੰਘਰਸ਼ ਕਰਦੇ ਉਹਨਾਂ ਨੇ ਗੱਡੀਆਂ ਅੱਗੇ ਲੰਮੇ ਪੈ ਗੇ ਟੁੱਟ ਖਾਦੀ ਲੋਕਾਂ ਡੰਡੇ ਖਾਦੇ ਥਾਣਿਆਂ 'ਚ ਗਏ ਭੁੱਖੇ ਪਿਆਸੇ 90 90 ਸਾਲ ਦੇ ਬਜ਼ੁਰਗ ਸਾਂਝੇ ਫਰੰਟ ਦੇ ਉੱਥੇ ਜਾ ਕੇ ਬੈਠ ਕੇ ਰੈਲੀਆਂ ਕਰਕੇ ਇੰਨੀ ਗਰਮੀ 'ਚ ਬੱਸਾਂ ਭਰ ਕੇ ਗਏ ਤੇ ਕੀ ਆਪਣਾ ਫਰਜ਼ ਨਹੀਂ ਬੰਦਾ ਸੀ نیچے ਜਾ ਕੇ ਖੜ੍ਹ ਜੀਏ ਤੇ ਜੇ ਆਪਾਂ ਉੱਥੇ ਵੀ ਨਹੀਂ ਜਾਵਾਂਗੇ ਤੇ ਫਿਰ ਲੜਾਈ ਲੜਾਂਗੇ ਕਿਵੇਂ ਫਿਰ ਤਾਂ ਫਰਮੈਂਟੀਆਂ ਹੋਣਗੀਆਂ ਐਸੋਸੀਏਸ਼ਨ ਮੇਰੇ ਤੁਸੀਂ ਕੀ ਫੈਸਲਾ ਲੈਣਾ ਇਹ ਤੁਸੀਂ ਦੇਖੋਗੇ ਪਰ ਮੇਰਾ ਮੰਨਣਾ ਕੀ بار بار ਇੱਕ ਗੱਲ ਕਹਿਣਾ ਕਿ ਪਾਵਰ ਪੋਲਿਟਿਕਸ ਪਾਵਰ ਸਰਕਾਰ ਚ ਪਾਵਰ ਐਡਮਿਨਿਸਟ੍ਰੇਸ਼ਨ ਚ ਜਿੱਦਣ ਤੁਸੀਂ ਆ ਚੀਜ਼ ਨੂੰ ਸਮਝ ਗਏ ਇਹਨਾਂ ਨੂੰ ਕੰਟਰੋਲ ਕਰਨ ਲੱਗੇ ਉਦੋਂ ਪਾਵਰ ਤੁਹਾਡੇ ਕੋਲ ਅਸੀਂ ਕਹਿੰਦੇ ਨਾ ਡੀਏ ਦੀ ਗੱਲ ਕਰਿਓ ਖੈਰਾ ਸਾਹਿਬ ਆ ਪੋਲਿਟੀਕਲ ਗੱਲਾਂ ਨਾ ਕਰੋ ਇਹ ਸੈਕਿਉਰਿਟੀ ਦੀ ਗੱਲ ਕਰੋ ਬਾਹਰ ਦੀ ਗੱਲ ਨਾ ਕਰੋ ਤੇ ਬਾਹਰ ਵਾਲਿਆਂ ਨੇ ਜਿਹੜੇ ਵੱਡੇ ਐਕਸ਼ਨ ਕਰ ਲਏ ਉਹਨਾਂ ਦਾ ਬਣਿਆ ਕੁਝ ਨਹੀਂ ਤੁਸੀਂ ਇੱਥੇ ਕੀ ਕਰ ਲੋਗੇ ਇਕੱਲੇ ਸੋ ਸਾਰਿਆਂ ਨੂੰ ਇਕੱਠਾ ਹੋਣਾ ਪੈਣਾ ਇਹ ਜਿਹੜੇ ਐਕਸ਼ਨ ਲਿਧਿਆਨੇ ਚ ਕੱਲੇ ਕੱਲੇ ਕਰ ਰਿਆ ਤੇ ਜਿਹੜਾ ਕਾਂਗਰਸ ਵੇਲੇ ਪਟਿਆਲਾ ਜਕਸ਼ਨ ਕੀਤਾ ਉਹ ਡੈਕਸ਼ਨ ਇੱਕ ਹੀ ਹੋ ਜਾਂਦਾ ਤੇ ਚੂਲਾ ਇਹਨਾਂ ਦੀ ਹਿਲ ਜਣੀ ਤੇ ਇਹਨਾਂ ਦੀ ਹਾਰ ਵੱਟ ਤੇ ਪਈ ਸੀ ਮੁਕਾਬਲਾ ਨਹੀਂ ਸੀ ਰਹਿ ਜਾਣਾ ਜਿੰਨੇ ਐਕਸ਼ਨ ਉੱਤੇ ਹੋ ਗਿਆ ਤੇ ਉਹ ਐਕਸ਼ਨ ਨੂੰ ਲੈ ਕੇ ਕਹਿੰਦੇ ਆਣਾ ਅੱਗੇ ਤੁਸੀਂ ਲੈ ਕੇ ਆਓ ਤੁਸੀਂ ਅੱਗੇ ਲੱਤੋਂਗੇ ਤੁਸੀਂ ਮੋਰੇ ਬਣਾਉਂਗੇ ਪੰਜਾਬ ਸਾਰਾ ਤੁਹਾਡੇ ਪਿੱਛੇ ਆ ਜਾਊ ਤੇ ਜਿਨ੍ਹਾਂ ਨੂੰ ਕਹਿੰਨੇ ਆ ਸਾਡੇ ਸਾਥੀ ਕਰ ਦੇ ਸਸਪੈਂਡ ਉਹ ਇਹਨਾਂ ਦੀ ਕੀ ਹਿੰਮਤ ਹੈ ਸਸਪੈਂਡ ਕਰ ਲੈਣਗੇ ਉਹ ਕੀ ਹਿੰਮਤ ਇਹਨਾਂ ਦੀ ਜੇ ਤੁਹਾਡੇ ਪਿੱਛੇ ਪੂਰਾ ਆਵਾਮ ਹੋਇਆ ਤੇ ਉਹ ਆਵਾਮ ਵੀ ਜਿਹੜੀ ਐ ਫੇਵਰ ਤੁਹਾਨੂੰ ਲੈਣੀ ਪੈਣੀ ਤੇ ਲੜਨਾ ਚਾਹੁੰਦੇ ਆਪਾਂ ਏਡੇ ਤਕੜੇ ਨਹੀਂ ਹੋਗੇ ਇਕੱਲੇ ਸੈਕਰੀਟ ਵਾਲੇ ਉਹ ਬਾਅਦ ਵਿੱਚ ਪਿੱਛੇ ਕੰਮ ਕਰਦੇ ਉਹਦੋਂ ਇੱਥੇ ਸਟ੍ਰਾਈਕ ਹੋ ਜਾਂਦੀ ਵੀ ਕਰ ਲੋ ਜੋ ਕਰਨਾ ਆਗੇ ਹੁਣ ਸਾਰਾ ਪੰਜਾਬ ਸਾਡੇ ਪਿੱਛੇ ਆ ਸਾਰਾ ਪੰਜਾਬ ਬੰਦ ਕਰ ਦਾਂਗੇ ਸਾਰਾ ਰੈਵਨਿਊ ਬੰਦ ਕਰ ਦਾਂਗੇ ਫਿਜੀਸ਼ਨ ਆ ਜਾਣੀ ਹੋਈ ਪਈਆ ਉਹ ਵੇਟ ਐਂਡ ਵਾਚ ਕਰਦੇ ਆ ਐ ਖਿੰਦਾ ਮਤਲਬ ਇਹੀ ਆ ਕਿ ਇਹ ਜਿਹੜਾ ਐਕਸ਼ਨ ਹੋਊਗਾ ਪਰਸੋ ਦਾ ਉਦੋਂ ਬਾਅਦ ਸਾਰਾ ਪੰਜਾਬ ਨੂੰ ਇਕੱਠਾ ਕਰ ਲਿਆ ਜਾਏਗਾ ਤੇ ਥੋੜੀਆਂ ਜਿਹੀਆਂ ਗਰਮੀਆਂ ਨਿਕਲ ਗਈ ਹਰ ਤਾਲਾ ਦਾ ਸਿਲਸਿਲਾ ਜਾਰੀ ਕਰ ਦਿੱਤਾ ਜਾਏਗਾ ਵਕਤ ਕਿਵੇਂ ਹੁੰਦਾ ਅੱਜ ਆਪਾਂ ਕੱਲੇ ਹੜਤਾਲ ਨਹੀਂ ਕਰ ਸਕਦੇ ਪੰਜਾਬ ਖਿੰਡਿਆ ਹੋਇਆ ਉਹਨੂੰ ਇਕੱਠਾ ਕਰਨਾ ਪਊ ਜਦੋਂ ਇੱਥੇ ਹੜਤਾਲ ਹੋ ਥੱਲੇ ਵੀ ਹੜਤਾਲ ਹੋ ਮਾਸ ਮੂਵਮੈਂਟ ਹੋਊਗੀ ਸੋ ਉਹ ਮੂਵਮੈਂਟ ਖੜੀ ਕਰਨੀ ਪੈਣੀ ਉਹਨੂੰ ਸਮਾਂ ਲੱਗਣਾ ਯੋ ਮੂਮੈਂਟਾ ਗਰਮੀ ਚ ਨਹੀਂ ਤੁਹਾਨੂੰ ਕਿਹਾ ਤਿੰਨ ਦਿਨ ਤੋ ਥੱਲੇ ਧੁੱਪੇ ਬੈਠੋ ਨਹੀਂ ਬੈਠਿਆ ਜਾਣਾ ਅੱਧਿਆਂ ਨੇ ਅਗਲੇ ਦਿਨਾਂ ਨੇ ਨਹੀਂ ਅੱਧਿਆਂ ਨੂੰ ਬੁਖਾਰ ਹੋ ਜਾਣਾ ਕਈਆਂ ਨੂੰ ਇਨਫੈਕਸ਼ਨ ਹੋ ਜਾਂਦੀਆਂ ਨੇ ਕਿਈਆਂ ਨੂੰ ਸਟਮਕ ਇਨਫੈਕਸ਼ਨ ਹੋ ਜਾਂਦੀ ਜਿਵੇਂ ਮੈਨੂੰ ਅੱਜ ਵੀ ਹੋਈ ਹੋਈ ਆ ਵੈਸੇ ਅੱਜ ਮੈਂ ਇਸ ਲਈ ਲੇਟ ਆਇਆ ਸੀ ਗਰਮੀ ਹੋ ਜਾਂਦੀ ਆ ਖਾਣ ਪੀਣ ਦਾ ਫਟ ਪੈ ਜਾਂਦਾ ਸੋ ਇਸ ਕਰਕੇ ਹਰ ਐਕਸ਼ਨ ਹਰ ਵੇਲੇ ਨਹੀਂ ਦਿੱਤਾ ਜਾ ਸਕਦਾ ਪਹਿਲੇ ਮੂਮੈਂਟ ਬਣਾਵਾਂਗੇ ਲਾਂਬੰਦੀ ਕਰਾਂਗੇ ਹੌਸਲੇ ਜੜੇ ਆ ਉਹ ਸਮਝਣਗੇ ਸਾਡੇ ਐਕਸ਼ਨ ਸਮਝ ਜਾਣਗੇ ਤੇ ਫੇਰ ਆਪਾਂ ਇੱਕ ਵੱਡਾ ਐਕਸ਼ਨ ਕਰਕੇ ਸਰਕਾਰ ਨੂੰ ਹਲੂਣਾ ਦੇਵਾਂਗੇ ਉਹ ਸਮਾਂ ਆ ਰਿਹਾ ਤੇ ਉਹ ਸਮਾਂ ਅੱਜ ਤੋਂ ਸ਼ੁਰੂ ਹੋ ਗਿਆ ਸੋ ਇੰਨਾ ਹੀ ਕਹਾਂਗਾ ਤਕੜੇ ਹੋ ਜਾਓ ਨਾਲੇ ਆਪਾਂ ਤਕੜੇ ਲੈਣੇ ਜਿਹੜੇ ਬੈਠੇ ਆ ਉਹ ਖੜੇ ਹੋ ਜਾਓ ਤਾਂ ਕਿ ਸਾਰਾ ਰਸ਼ ਵਿਖਿਆ ਪਿੱਛੇ ਵੀ ਜਿਹੜੇ ਸਾਥੀ ਆ ਇਧਰ ਦੇ ਪਾਸੇ ਦਿਖ ਰਹੇ ਹੋ ਇਧਰ ਨੂੰ ਆ ਜਾਓ ਤੁਸੀਂ ਮੈਨੂੰ ਖੜੇ ਹੋ ਜਾਓ ਸਾਰੇ ਮਰਾਜ ਮਇਕਤਾ ਜਿੰਦਾਬਾਦ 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 ਨਾ ਸਰਕਾਰ ਹਾਏ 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 ਮਰਾਜ ਮਇਕਤਾ ਜਿੰਦਾਬਾਦ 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 ਸਾਡਾ ਇੱਕ ਜਿੰਦਾਬਾਦ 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 ਪੰਜਾਬ ਸਰਕਾਰ ਹਾਏ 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 ਪੰਜਾਬ ਸਰਕਾਰ ਹਾਏ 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 ਮਲਾਜਮ ਕਾ ਜਿੰਦਾਬਾਦ ਮਲਾਜਮ ਇਕਤਾ ਜਿੰਦਾਬਾਦ ਵਿੱਤ ਮੰਤਰੀ ਹਾਏ ਹਾਏ ਵਿੱਤ ਮੰਤਰੀ ਹਾਏ ਹਾਏ ਵਿੱਤ ਸਕੱਤਰ ਹਾਏ ਹਾਏ ਵਿੱਤ ਸਕੱਤਰ ਹਾਏ साइका सरकार है, है। सरकार है, है. सरकार वित्त वित्त बला जय अमेकता बला जय अकता सो साथियों बहुत बहुत धन्यवाद इंतजार करेंगे ਆਪ ਸਭ ਨੂੰ نیچے ਟੈਂਟ ਟੁੰਟਾ ਲਾ ਕੇ ਮਿੱਠੇ ਪਾਣੀ ਦੀ ਸ਼ੁਭੀਰ ਬਣਾ ਕੇ ਬਹੁਤ ਬਹੁਤ ਧੰਨਵਾਦ ਸ਼ੁਭੀਰ